ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਾਰੀਆਂ ਆਪਣੀਆਂ ਭੈਣਾਂ ਨੂੰ। ਵੀਡੀਓ ਨੂੰ ਤੁਸੀਂ ਬਹੁਤ ਕਰ ਰਹੇ ਹੋ ਪਿਆਰ ਬਾਈ। ਤੇ ਬਾਈ ਯਾਰ ਕੇ ਆਏ ਸੀ ਆਪਣੇ ਕੋਲੇ ਘਿਓ ਲੈਣ, ਇਹਨਾਂ ਨੇ ਵੀਡੀਓ ਦੇਖੀ ਹੋਊ, ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ, ਕਿਵੇਂ ਤੁਹਾਨੂੰ ਪਤਾ ਲੱਗਿਆ ਇਹ?
ਬਾਈ ਆਪਾਂ ਵੀਡੀਓ ਦੇਖੀ ਸੀਗੀ। ਆਪਣਾ ਪਿੰਡ ਆ ਸੁਖਾਨੰਦ। ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਬਾਈ ਦਾ ਚੈਨਲ ਦੇਖਦੇ ਆ, ਬਾਈ ਨੂੰ ਫੋਲੋ ਕਰੋ। ਬਾਈ ਨੇ ਜਿੰਨੀ ਗੱਲ ਦੱਸੀ ਸੀ ਬਾਈ, ਘਰੇ ਤਿਆਰ ਕਰਨ ਵਾਲਾ ਕੰਮ, ਜਮਾਂ ਸਿੰਪਲ ਕੰਮ ਆ ਤੇ ਸੋਹਣਾ ਕੰਮ ਆ ਬਾਈ ਦਾ, ਰੀਜਨਲ ਕੰਮ ਆ, ਕੋਈ ਇਹ ਡੁਪਲੀਕੇਟ ਵਾਲਾ ਕੰਮ ਨਹੀਂ ਬਾਈ। ਆ ਕੇ ਦੇਖੋ, ਤਸੱਲੀ ਕਰੋ। ਮੇਰਾ ਪਿੰਡ ਆ ਸੁਖਾਨੰਦ। ਆਪਣੇ ਮਾਸੀ ਦੇ ਮੁੰਡੇ ਨੇ ਸਰਹੰਦ ਤੋਂ ਵੀਡੀਓ ਦੇਖੀ ਸੀ। ਉਦੂੰ ਬਾਅਦ ਬਾਈ ਆ ਕੇ ਘਿਓ ਦੇਖਿਆ ਬਾਈ, ਪੂਰਾ ਵਧੀਆ ਸਿਰੇ ਦਾ ਕੰਮ ਆ ਬਾਈ ਦਾ। ਕੰਮ ਦੇਸੀ ਆ। ਆ ਕੇ ਜਦੋਂ ਤਸੱਲੀ ਕਰੋਗੇ ਫੇਰ ਪਤਾ ਲੱਗਣਾ, ਕਿਉਂਕਿ ਜਦੋਂ ਵੀਡੀਓ ਦੇ ਵਿੱਚ ਗੱਲਬਾਤ ਹੁੰਦੀ ਆ, ਨਾ ਤਾਂ ਬਾਈ ਨੇ ਮੈਨੂੰ ਕੋਈ ਪੈਸਾ ਦਿੱਤਾ ਵੀ ਬਾਈ ਬੋਲਣ ਪਿੱਛੇ। ਮੈਂ ਸੁਖਾਨੰਦ ਤੋਂ ਚੱਲ ਕੇ ਆਇਆ, ਬਾਈ ਤੋਂ 3 ਕਿਲੋ ਘਿਓ ਵੀ ਖਰੀਦਿਆ, ਠੀਕ ਆ। ਬਾਈ ਨੇ ਚੰਗੀ ਸੇਵਾ ਕੀਤੀ ਆ ਸਾਡੀ। ਬਾਈ ਨੂੰ ਜਰੂਰ ਫੋਲੋ ਕਰੋ। ਇੱਥੋਂ ਅਸੀਂ ਸਰਹੰਦ ਘਿਓ ਭੇਜ ਕੇ ਸਰਹੰਦ ਵਾਲੇ ਬਾਈ ਨੇ, ਮੇਰੇ ਮਾਸੀ ਦੇ ਮੁੰਡੇ ਨੇ ਇੰਗਲੈਂਡ ਭੇਜਣਾ। ਬਾਈ ਕੋਲੇ ਜਰੂਰ ਆਓ ਬਾਈ, ਜਿਹਨੂੰ ਘਰ ਦਾ ਘਿਓ ਚਾਹੀਦਾ ਵਧੀਆ, ਪੂਰਾ ਵਧੀਆ ਸੈੱਟ ਕੰਮ ਆ ਬਾਈ ਦਾ ਯਾਰ, ਘਰੇ ਤਿਆਰ ਕਰਦਾ, ਇੱਕ ਨੰਬਰ ਚੀਜ਼ ਆ। ਬਾਕੀ ਅਸੀਂ ਆਪ ਚੈੱਕ ਕਰਕੇ ਲਿਆ, ਆਪਣਾ ਕੰਮ ਵੀ ਪਸ਼ੂਆਂ ਦਾ ਵਪਾਰ ਕਰਦੇ ਆ ਆਪਾਂ, ਠੀਕ ਹੈ ਨਾ ਬਾਈ। ਆਓ ਜਰੂਰ ਬਾਈ ਨੂੰ ਫੋਲੋ ਕਰੋ, ਸਪੋਰਟ ਕਰੋ। ਤਾਂ ਸਾਨੂੰ ਚਾਹ ਪਿੰਨੀਆਂ ਨਾਲ ਪਿਆਈ ਆ ਬਾਈ, ਘਰੇ ਪਿੰਨੀਆਂ ਤੇ ਵੀ ਤਿਆਰ ਕਰਦਾ, ਪੂਰਾ ਖੁਸ਼ ਬਾਗੋ ਬਾਗ ਕਰਕੇ ਤੋਰਿਆ, ਬਹੁਤ ਸੇਵਾ ਕਰਦਾ ਬਾਈ, ਆਏ ਕਰੇ ਨਰਮ ਬੰਦਾ ਯਾਰ। ਦੱਬ ਕੇ ਸਪੋਰਟ ਕਰੋ ਮੇਰੇ ਵੀਰ ਭਰਾ, ਜਰੂਰ ਬਾਈ ਦੇ ਆਓ, ਚੀਜ਼ ਖਰੀਦੋ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ, ਬਹੁਤ ਮਿਹਰਬਾਨੀ, ਬਹੁਤ ਪਿਆਰ ਮਿਲ ਰਿਹਾ ਬਾਈ। ਤੇ ਆਪਣਾ ਨੰਬਰ ਨੋਟ ਕਰ ਲਓ 81461 34475 ਤੇ ਫੋਲੋ ਕਰ ਲਓ ਆਪਣੇ ਭਰਾ ਨੂੰ ਬਾਈ। ਧੰਨਵਾਦ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਾਰੀਆਂ ਆਪਣੀਆਂ ਭੈਣਾਂ ਨੂੰ। ਵੀਡੀਓ ਨੂੰ ਤੁਸੀਂ ਬਹੁਤ ਕਰ ਰਹੇ ਹੋ ਪਿਆਰ ਬਾਈ। ਤੇ ਬਾਈ ਯਾਰ ਕੇ ਆਏ ਸੀ ਆਪਣੇ ਕੋਲੇ ਘਿਓ ਲੈਣ, ਇਹਨਾਂ ਨੇ ਵੀਡੀਓ ਦੇਖੀ ਹੋਊ, ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ, ਕਿਵੇਂ ਤੁਹਾਨੂੰ ਪਤਾ ਲੱਗਿਆ ਇਹ?
ਬਾਈ ਆਪਾਂ ਵੀਡੀਓ ਦੇਖੀ ਸੀਗੀ। ਆਪਣਾ ਪਿੰਡ ਆ ਸੁਖਾਨੰਦ। ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਬਾਈ ਦਾ ਚੈਨਲ ਦੇਖਦੇ ਆ, ਬਾਈ ਨੂੰ ਫੋਲੋ ਕਰੋ। ਬਾਈ ਨੇ ਜਿੰਨੀ ਗੱਲ ਦੱਸੀ ਸੀ ਬਾਈ, ਘਰੇ ਤਿਆਰ ਕਰਨ ਵਾਲਾ ਕੰਮ, ਜਮਾਂ ਸਿੰਪਲ ਕੰਮ ਆ ਤੇ ਸੋਹਣਾ ਕੰਮ ਆ ਬਾਈ ਦਾ, ਰੀਜਨਲ ਕੰਮ ਆ, ਕੋਈ ਇਹ ਡੁਪਲੀਕੇਟ ਵਾਲਾ ਕੰਮ ਨਹੀਂ ਬਾਈ। ਆ ਕੇ ਦੇਖੋ, ਤਸੱਲੀ ਕਰੋ। ਮੇਰਾ ਪਿੰਡ ਆ ਸੁਖਾਨੰਦ। ਆਪਣੇ ਮਾਸੀ ਦੇ ਮੁੰਡੇ ਨੇ ਸਰਹੰਦ ਤੋਂ ਵੀਡੀਓ ਦੇਖੀ ਸੀ। ਉਦੂੰ ਬਾਅਦ ਬਾਈ ਆ ਕੇ ਘਿਓ ਦੇਖਿਆ ਬਾਈ, ਪੂਰਾ ਵਧੀਆ ਸਿਰੇ ਦਾ ਕੰਮ ਆ ਬਾਈ ਦਾ। ਕੰਮ ਦੇਸੀ ਆ। ਆ ਕੇ ਜਦੋਂ ਤਸੱਲੀ ਕਰੋਗੇ ਫੇਰ ਪਤਾ ਲੱਗਣਾ, ਕਿਉਂਕਿ ਜਦੋਂ ਵੀਡੀਓ ਦੇ ਵਿੱਚ ਗੱਲਬਾਤ ਹੁੰਦੀ ਆ, ਨਾ ਤਾਂ ਬਾਈ ਨੇ ਮੈਨੂੰ ਕੋਈ ਪੈਸਾ ਦਿੱਤਾ ਵੀ ਬਾਈ ਬੋਲਣ ਪਿੱਛੇ। ਮੈਂ ਸੁਖਾਨੰਦ ਤੋਂ ਚੱਲ ਕੇ ਆਇਆ, ਬਾਈ ਤੋਂ 3 ਕਿਲੋ ਘਿਓ ਵੀ ਖਰੀਦਿਆ, ਠੀਕ ਆ। ਬਾਈ ਨੇ ਚੰਗੀ ਸੇਵਾ ਕੀਤੀ ਆ ਸਾਡੀ। ਬਾਈ ਨੂੰ ਜਰੂਰ ਫੋਲੋ ਕਰੋ। ਇੱਥੋਂ ਅਸੀਂ ਸਰਹੰਦ ਘਿਓ ਭੇਜ ਕੇ ਸਰਹੰਦ ਵਾਲੇ ਬਾਈ ਨੇ, ਮੇਰੇ ਮਾਸੀ ਦੇ ਮੁੰਡੇ ਨੇ ਇੰਗਲੈਂਡ ਭੇਜਣਾ। ਬਾਈ ਕੋਲੇ ਜਰੂਰ ਆਓ ਬਾਈ, ਜਿਹਨੂੰ ਘਰ ਦਾ ਘਿਓ ਚਾਹੀਦਾ ਵਧੀਆ, ਪੂਰਾ ਵਧੀਆ ਸੈੱਟ ਕੰਮ ਆ ਬਾਈ ਦਾ ਯਾਰ, ਘਰੇ ਤਿਆਰ ਕਰਦਾ, ਇੱਕ ਨੰਬਰ ਚੀਜ਼ ਆ। ਬਾਕੀ ਅਸੀਂ ਆਪ ਚੈੱਕ ਕਰਕੇ ਲਿਆ, ਆਪਣਾ ਕੰਮ ਵੀ ਪਸ਼ੂਆਂ ਦਾ ਵਪਾਰ ਕਰਦੇ ਆ ਆਪਾਂ, ਠੀਕ ਹੈ ਨਾ ਬਾਈ। ਆਓ ਜਰੂਰ ਬਾਈ ਨੂੰ ਫੋਲੋ ਕਰੋ, ਸਪੋਰਟ ਕਰੋ। ਤਾਂ ਸਾਨੂੰ ਚਾਹ ਪਿੰਨੀਆਂ ਨਾਲ ਪਿਆਈ ਆ ਬਾਈ, ਘਰੇ ਪਿੰਨੀਆਂ ਤੇ ਵੀ ਤਿਆਰ ਕਰਦਾ, ਪੂਰਾ ਖੁਸ਼ ਬਾਗੋ ਬਾਗ ਕਰਕੇ ਤੋਰਿਆ, ਬਹੁਤ ਸੇਵਾ ਕਰਦਾ ਬਾਈ, ਆਏ ਕਰੇ ਨਰਮ ਬੰਦਾ ਯਾਰ।
ਦੱਬ ਕੇ ਸਪੋਰਟ ਕਰੋ ਮੇਰੇ ਵੀਰ ਭਰਾ, ਜਰੂਰ ਬਾਈ ਦੇ ਆਓ, ਚੀਜ਼ ਖਰੀਦੋ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ, ਬਹੁਤ ਮਿਹਰਬਾਨੀ, ਬਹੁਤ ਪਿਆਰ ਮਿਲ ਰਿਹਾ ਬਾਈ। ਤੇ ਆਪਣਾ ਨੰਬਰ ਨੋਟ ਕਰ ਲਓ 81461 34475 ਤੇ ਫੋਲੋ ਕਰ ਲਓ ਆਪਣੇ ਭਰਾ ਨੂੰ ਬਾਈ। ਧੰਨਵਾਦ ਜੀ।